ਕਰਨੇ ਹੀ ਨਹੀਂ ਆਪਾਂ।
ਮਾਮਾ ਮਾਮੀ ਨੂੰ ਸਮਝਾਵਾ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਅੱਜ ਮੇਰੇ ਭਤੀਜੇ ਦਾ ਵਿਆਹ ਹੈ ਤੇ ਜਾਗੋ ਦਾ ਦਿਨ ਹੈ ਤੇ ਮੇਰਾ ਭਤੀਜਾ ਸ਼ਾਹਬਾਜ਼ ਸਿੰਘ ਪੁੱਤਰ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੋ ਵਾਲੀ ਤੇ ਸਾਡੇ ਘਰ 'ਚ ਲੱਗੀਆਂ ਰੌਣਕਾਂ। ਕਿਵੇਂ ਆ ਕਾਲਿਆ ਗੋਰਿਆ ਹੁਣ ਦੱਸਿਆ ਓਏ? ਹੈਂ ਗੋਰਾ ਹੁਣ ਹੁਣੀ ਆਇਆ ਤੂੰ? ਅੱਛਾ, ਇਧਰ ਮੇਰੀ ਭੈਣ ਬੈਠੀ ਆ, ਭਾਬੀ ਜੀ ਬੈਠੀ ਆ, ਲੱਕੀ ਭੈਣ ਬੈਠੀ ਆ, ਮੇਰੀ ਭੂਆ ਜੀ ਦੀ ਲੜਕੀ। ਇਹ ਪੂਰੇ ਪੰਜਾਬ 'ਚ ਹੀ ਜਾਂਦਾ ਆਪਣੇ ਬਲੌਗ। ਕਿਵੇਂ ਆ?
ਆਲੇ ਦੇ ਵਿੱਚ ਦਰਸ਼ਨ ਦੇ ਕੁੜੀਏ, ਦੇ ਮਾਪਿਆਂ ਤੋਂ ਚੋਰ,
ਇੱਧਰ ਪਈ ਜਾਂਦੀਆਂ ਬੋਲੀਆਂ, ਤੁਹਾਨੂੰ ਲੈ ਕੇ ਚੱਲਦੇ ਆ।
ਦੇ ਮਾਪਿਆਂ ਤੋਂ
ਕਿਵੇਂ ਨਾਨਕੇ ਪਿੱਛੇ ਹੀ ਖੜੇ ਹੋ? ਦਿਓਗੇ ਸਾਈਡ ਮੈਨੂੰ? ਬੇਅੰਤ ਖੜੀ ਆ ਨਾ
ਕੇ ਬੁੱਕ ਵੇ
ਸਾਡੀ ਭੈਣ ਖੜੀ ਆ, ਚਾਚੀ ਵਰਗੀਆਂ ਖੜੀਆਂ ਨੇ।
ਬੁੱਕ ਵੇ।
ਐ ਮੂੰਹ ਕਰਿਆ।
Hello hello.
ਹਾਂ ਓਏ ਆ ਬਲੌਗਰ ਆ ਗਏ ਜੀ ਜੱਸੀ ਵਾਲੇ।
ਤੂੰ ਤਾਂ ਕੁੜੀਏ ਬੋਲੀ ਪਾਈ ਤੀ ਭੈਣ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਕਰਕੇ ਪੱਕੀ ਨੀ ਉਹ ਤੇਰੀ ਪੈੜ ਪਈ, ਕਹਿ ਦਰਵਾਜ਼ੇ ਟੱਪੀ ਨੀ ਉਹ ਤੇਰੀ ਪੈੜ, ਕਹਿ ਦਰਵਾਜ਼ੇ ਟੱਪੀ, ਕਹਿ ਦਰ ਤੇਰੀ ਪੈੜ ਪਈ।
ਬੁਆ ਵੀਡੀਓ ਮਾੜਾ ਜਿਹਾ ਛੱਡ ਦਿਓਗੇ?
ਰੱਖ ਲਾਂਗੇ ਘਰ ਦੀ ਨਾਰ ਬਣਾ ਕੇ ਤੈਨੂੰ, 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 ਰੱਖ ਲਾਂਗੇ।
ਸ਼ਾਹਬਾਜ਼ ਦੀ ਮਾਮੀ ਖੜੀ ਹੈ।
ਪੰਜਾਬਣ ਦੀ ਤੂੰ ਕੀ ਜਾਣਦੀ ਭੇਡੇ, ਪੰਜਾਬਣ ਦੀ ਤੂੰ ਕੀ ਜਾਣਦੀ ਭੇਡੇ, ਪੰਜਾਬਣ ਦੀ ਤੂੰ ਕੀ ਜਾਣਦੀ ਭੇਡੇ, ਪੰਜਾਬਣ ਦੀ ਤੇਰੇ ਕੱਲੀ ਗਾਵਣ ਤੇਰੀ ਵਰਗੀ, ਕੱਲੀ ਰਾਤ ਲੰਘਾਵਣ ਦੀ, ਕੱਲੀ ਰਾਤ ਤੇਰੇ ਵਰਗੀ ਦੀ।
ਆਹ ਰੁਪਿੰਦਰ ਕੌਰ ਆ ਜਿਹੜੀ ਕੁੜੀ, ਇਹ ਮੇਰੀ ਵਾਈਫ ਹੈ। ਆਹ ਮਾਸੀ ਆ ਮੇਰੀ।
Hello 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 hello.
Hello hello hello.
ਕਰ ਦੋ, ਕਰ ਦੋ।
ਓ ਸੋਨੇ ਕੁੜੀਏ, ਕਾਂਟਿਆਂ ਵਾਲੀਏ, ਕਾਂਟਿਆਂ ਨੂੰ ਨਾ ਚਮਕਾਈਏ। ਬਈ ਖੂਹ ਟੋਬੇ ਤੇ ਹੁੰਦੀ ਚਰਚਾ, ਬਈ ਖੂਹ ਟੋਬੇ ਤੇ ਹੁੰਦੀ ਚਰਚਾ, ਚਰਚਾ ਕਦੀ ਨਾ ਕਰਵਾਈਏ। ਜੇ ਡਰ ਮਾਪਿਆਂ ਦਾ, ਨੀਵੀਂ ਪਾ ਕੇ ਲੰਘ ਜਾਈਏ। ਜੇ ਡਰ ਮਾਪਿਆਂ ਦਾ, ਪਾ ਕੇ ਲੰਘ ਜਾਈਏ, ਜੇ ਡਰ ਮਾਪਿਆਂ ਦਾ।
ਗੋਰੇ ਨੇ ਪਾਤੀ ਬੋਲੀ।
ਕਾਨਾ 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 ਵੇ ਕੀ ਤੈਨੂੰ ਭੀੜ ਪਈ, ਕਾਤੋਂ ਬਣੇ ਜਨਾਨਾ ਵੇ ਕੀ ਤੈਨੂੰ ਭੀੜ ਪਈ, ਮਰਦੋਂ ਬਣੇ ਜਨਾਨਾ ਵੇ ਕੀ ਤੈਨੂੰ ਭੀੜ ਪਈ, ਮਰਦੋਂ ਬਣੇ ਜਨਾਨਾ ਵੇ ਕੀ ਤੈਨੂੰ ਭੀੜ ਪਈ।
ਚੱਕ ਦੇ ਗੋਰਿਆ।
ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਾੜੀਆਂ ਵਾਲੇ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਾੜੀਆਂ ਵਾਲੇ।
ਮਾੜਾ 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 ਮਾੜਾ। ਲੈ ਭੈਣੇ ਭੈਣੇ ਭੈਣੇ, ਮਾੜੇ ਮੈਨੂੰ ਮਾੜੀ ਮਾੜੀ ਸਾਈਡ ਬਣਾ ਲੈਣ ਦੋ।
ਮੁੰਡੇ ਦੀ ਭਾਬੀ ਨਿਕਲ ਚੱਲੀ ਕੱਛ 'ਚ ਲੈ ਕੇ ਪਰਨਾ, ਮੁੰਡੇ ਦੀ ਭਾਬੀ ਨਿਕਲ ਚੱਲੀ ਕੱਛ 'ਚ ਲੈ ਕੇ ਪਰਨਾ, ਕਹਿੰਦੇ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ, ਕਹਿੰਦਾ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ, ਕਹਿੰਦੇ ਭਈਆ ਕਰਨਾ। ਮੁੰਡੇ ਦੀ ਚਾਚੀ ਨੇ ਬ- ਅਹ ਸੁੱਥਣ ਸਵਾਈ ਟੇਢੀ ਕਾਟ ਚ ਪ- ਪਵਾ ਕੇ ਮੁੰਡੇ ਚਕਲੀ ਮੁੰਡਿਆਂ ਨੇ ਵਿੱਚ ਗਿੱਧੇ ਦੇ ਆ ਕੇ ਚਕਲੀ ਮੁੰਡਿਆਂ ਨੇ, ਵਿੱਚ ਗਿੱਧੇ ਦੇ ਆ ਕੇ ਚਕਲੀ ਮੁੰਡਿਆਂ ਨੇ। ਰੱਖ ਲੋ ਬੇ ਮੁੰਡਿਓ ਘਰ ਦੀ ਨਾਰ ਬਣਾ ਕੇ, ਰੱਖ ਲੋ ਬੇ ਮੁੰਡਿਓ ਘਰ ਦੀ ਨਾਰ ਬਣਾ, ਰੱਖ ਲੋ ਬੇ ਮੁੰਡਿਓ ਘਰ ਦੀ ਨਾਰ ਬਣਾ ਕੇ। ਇਹ ਬੋਲੀ ਪਾਈ ਮੇਰੇ ਕੇ ਹਾਸੜ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਨਾ ਪਾਸੜ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਨਾ ਪਾਸੜ ਤੇਰੇ ਮੂੰਹ ਵਰਗਾ।
ਛਾ ਗਈ ਮੇਰੀ ਸਿੰਘਣੀ, ਛਾ ਗਈ।
ਪਾਈ ਮੇਰਾ ਨਿਕਲ ਗਿਆ ਹਾਸੜ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੀ ਗੱਲ ਵਰਗਾ। ਮਾੜੇ ਮੁੰਡੇ ਕੀ ਆਖਦੇ, ਮਾੜੇ ਪੁੱਛ ਬਾਹਰ ਖੜੇ, ਪੁੱਛ ਕੇ ਚਾਰ ਕੇ ਬਾੜੇ, ਪੁੱਛ ਕੇ ਬਾਹਰ ਖੜੇ, ਪੁੱਛ ਕੇ ਬਾਹਰ ਖੜੇ ਤੇ ਪੁੱਛ ਕੇ ਚਾਰ ਬਾਹਰ ਬੋਲੀਆਂ
ਪਾ ਲਓ। ਇੰਨੀਆਂ ਜਣੀਆਂ ਵਾਰੀਆਂ ਕਿੱਦਾਂ?
ਨਾਨਕੇ ਬਾਰੀ ਬੋਲੀ ਪੱਕ ਬਾਰੀ ਵੀ ਦੇਵੇ, ਆਪ ਹੀ ਪਾਈ ਜਾਂਦੀ ਹੈ ਮੈਂ ਕਿ ਆਪ ਹੀ ਬੋਲੀ ਜਾਂਦੀ ਹੈ ਮੈਂ ਬਾਰੀ ਵੀ ਦੇਵੇ।
ਗੁੱਸਾ ਤਾਂ ਕਰਨਾ ਹੀ ਨਹੀਂ ਆਪਾਂ।
ਮਾਮਾ ਮਾਮੀ ਨੂੰ ਸਮਝਾਣਾ, ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਤੇ ਚੜ੍ਹਦੀ ਆ।
ਚੱਕ ਲਓ ਬੋਲੀ।
ਚੜ ਗਈ ਡੇਕ, ਚੜ ਗਈ ਡੇਕ, ਟੁੱਟ ਗਿਆ ਤਾਣਾ ਆ ਗਈ। ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ। ਬੋਚੋ ਬੋਚੋ ਵੇ ਮੁੰਡਿਓ, ਘਰ ਦੀ ਨਾਰ ਬਣਾ ਕੇ ਬੋਚੋ ਬੋਚੋ ਵੇ।
ਚਲੋ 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 ਭੈਣੇ, ਚਲੋ ਚਲੋ। ਐ ਸ਼ਾਬਾਸ਼, ਘੰਟੇ ਵਾਲਾ ਭਾਈ ਤੇਰਾ ਕੀ ਲੱਗਦਾ?
ਮੈਂ ਨੀ
ਮੇਰਾ ਪੁੱਤ ਲੱਗਦਾ।
ਮੈਂ ਨੀ ਲੈਂਦੀ।
ਆ ਸਰਪੰਚ ਨਹੀਂ ਆ ਗਈ, ਸਰਪੰਚ ਨਹੀਂ ਏ।
ਲੈਂਦੀ ਪਰਛਾਵਾਂ।
ਆ ਜਾਓ।
ਰੋਟੀ ਦੇ ਫਿਰ ਮਗਰ ਫੁੱਲਾਂ ਵਾਲੀ ਜੋਤੀ ਮੇਲਣ ਮੁੰਡਿਆਂ ਨੇ, ਡਿੱਗਦੀ ਚਵਾਰਿਓ ਬੋਚੀ ਮੇਲਣ ਮੁੰਡਿਆਂ ਨੇ,
ਨੱਚ ਲਓ, ਮੇਰੇ ਕੋਲ ਚਾਰ ਮਿੰਟਾਂ ਦਾ ਕੰਮ ਰਹਿ ਗਿਆ। ਚਲੋ ਚਲੋ ਕਾਕਾ ਨੱਚੋ।
ਵੇਖਣ ਜਾਣਾ ਸੀ, ਸਾਡੇ ਰਾਜਵਾਰਾ ਵੇਖਣ ਜਾਣਾ ਸੀ।
ਖੁਸ਼ੀ ਆਇਓ ਪੁੱਤ, ਚਾਰ ਮਿੰਟਾਂ ਦਾ ਕੰਮ ਰਹਿ ਗਿਆ ਮੇਰੇ ਕੋਲੇ ਫਿਰ ਸਾਰਾ। ਭੂਆ ਨੱਚਦੀ ਭਤੀਜੇ ਨਾਲ।
ਟੱਪ ਜਾਵਾਂ ਤੇ ਨੂੰ ਪੰਜ ਪੌੜੀਆਂ
ਬੋਲੀ ਚੱਕ ਲਿਆ ਕਰੋ ਭਾਈ।
ਕਟੋਰਿਆਂ ਵਿੱਚ ਪਾ ਕਲਮੀ ਛੋਰਾ ਵਿੱਚ ਭਰਜਾਈਆਂ ਦੇ ਬੋਲ
ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ
ਵਿੱਚ ਭਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਬੋਲ ਕਲੇ ਮੋਰਾਂ। ਸਾਡੇ ਸ਼ਾਹ ਜੀ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਜਾਵਾਂਗੇ, ਨਾਲੇ ਨੱਚਾਂ ਟੱਪਾਂਗੇ ਤੇ ਨਾਲੇ ਸ਼ਗਨ ਮਨਾਵਾਂਗੇ। ਨੱਚਾਂ ਟੱਪਾਂਗੇ ਤੇ ਨਾਲੇ ਸ਼ਗਨ ਮਨਾਵਾਂਗੇ, ਨਾਲੇ ਨੱਚਾਂ ਟੱਪਾਂਗੇ ਤੇ ਨਾਲੇ ਸ਼ਗਨ ਮਨਾਵਾਂਗੇ।
ਮਨਾਇਆ ਸ਼ੁਕਰ ਮਨਾਇਆ, ਕਰ ਕਰ ਵੰਡੀ ਪੰਜੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ ਸਾਰੀ।
ਮੇਰਾ ਦਿਓਰ ਦੁਨੀਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ ਮੇ ਉਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰੇ ਵੀਰ ਨੇ ਸੋਹਣੀ ਸੋਹਣੀ। ਲੈ ਦਿਉਰਾ ਤੈਨੂੰ ਅੱਡ ਕਰ ਦੇ ਮਾਂ ਦੇ ਕੇ ਸਿਰ ਤੇ ਆਟਾ ਵੇ ਨਿੱਤ ਕੌਣ ਲੜੇ, ਕੌਣ ਲੜੇ, ਕੌਣ ਪਟਾਵੇ ਛਾਟਾ ਵੇ,
ਗੋਰਿਆ ਸੱਟ ਬੋਲੀ ਇੱਕ ਇਧਰੋਂ।
ਪਟਾਵੇ ਛਾਟਾ ਵੇ ਨਿੱਤ ਕੌਣ। ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ, ਤੋੜ ਦਿਓ ਜੀ ਇਸ ਭਾਗਾਂ ਵਾਲੇ ਛੱਜ ਨੂੰ।
ਆਸੇ ਪਾਸੇ ਦਿਖਾਉਣੇ ਆ ਤੁਹਾਨੂੰ। ਹੈਪੀ ਜਾਦਵਾ ਬਠਿੰਡੇ ਵਾਲੇ ਮਸ਼ਹੂਰ ਸਾਡੇ ਬਾਈ ਸਟੂਡੀਓ ਸੇਵਾ ਕਰਦੇ ਹੋਏ ਆ। ਕਿਵੇਂ ਜੈਲਦਾਰ ਸਿੰਘ ਜੰਗ, ਪ੍ਰਿਤਪਾਲ ਸਿੰਘ ਕਾਲਾ, ਗੁਰਵਿੰਦਰ ਸਿੰਘ ਸਰਪੰਚ, ਇਹਦੇ ਮੁੰਡੇ ਦਾ ਵਿਆਹ, ਇਹ ਮੇਰਾ ਛੋਟਾ ਭਰਾ ਹੈ। ਤੇ ਆ ਗੁਰਪ੍ਰੀਤ ਸਿੰਘ ਨੰਦੀਵਾਲ, ਹਾਂ ਵੱਡਾ ਭਰਾ ਹੈ, ਮੈਂ ਆਪਦੀ ਆਪ ਬਣਿਆ ਨਾ। ਤੇ ਸਾਡਾ ਮਣੀ ਦੰਦੀਵਾਲ ਚਾਚਾ ਸੀਰਾ, ਇਹ ਜੰਗੀ ਰਾਣੇ ਵਾਲਾ ਰਾਜਿੰਦਰ। ਉਧਰ ਸਾਡਾ ਭਰਾ ਰਾਜਪ੍ਰੀਤ ਸਿੰਘ ਦੰਦੀਵਾਲ ਹੈ, ਗੁੱਸੇ ਹੋ ਜਾਂਦਾ ਉਹ। ਚੱਕੀ ਹੋਤਾ ਹੁਣ ਇਹ ਤਾਂ ਹੁਣ ਨਹੀਂ ਜਾਗਦਾ ਇਹ। ਉਧਰ ਬੈਠਾ ਸਾਡੇ ਪ੍ਰਧਾਨ ਜੀ ਤੇ ਚਾਚਾ ਰਾਜਵੀਰ ਸਿੰਘ ਤੇ ਆਸ਼ੂ ਤੇ ਗੁਰਦੀਪ ਸਿੰਘ। ਸ਼ਰਾਬੀ ਹੋ ਗਿਆ।
ਆਨੀ ਸੁਨਖੀਏ ਨੋ ਸੱਸ ਨੱਚੀਏ, ਆਨੀ ਸੁਨਖੀਏ ਨੋ।
ਵਿਆਹ ਸ਼ਾਦੀਆਂ ਦਾ ਸਟੂਡੀਓ ਦਾ ਕੰਮ ਬਾਈ ਬੰਟੀ ਦੇ ਕਰਾਉਣੇ ਆਪਾਂ, ਤੇ ਆਪਣੀ ਜਾਰੀ ਆ ਪੁਰਾਣੀ, ਬਹੁਤ ਪੁਰਾਣੀ, ਪੱਚੀ ਸਾਲ ਪਹਿਲਾਂ ਦੀ। ਆ ਗਿਆ ਆ ਗਿਆ ਆ ਗਿਆ, ਮੈਂ ਗੇੜਾ ਦਿੰਦਾ ਹੁਣ। ਇੱਧਰ ਮੇਰੀਆਂ ਬੋਰਗੀਆਂ ਬੈਠੀਆਂ,
ਸੱਸਾਂ ਹੁੰਦੀਆਂ ਧਰਮ ਦੀਆਂ
ਚਾਚੀ ਜੀ ਬੈਠੀ ਆ ਸੁਰਿੰਦਰ ਕੌਰ ਮੇਰੀ ਚਾਚੀ ਕਰਨ ਬੈਠੀ ਐ। ਚਾਚੀ ਚਲੋ ਤੁਸੀਂ ਵੀ ਅੱਗੇ।
ਮਾਵਾਂ, ਐਵੇਂ ਲੋਕੀ ਰਹਿੰਦੇ।
ਸਾਡੀ ਭਾਬੀ ਬੈਠੀ ਐ।
ਨਾਲੇ ਸੱਸਾਂ ਪੁੱਤ ਨਾਲੇ ਦਿੰਦੀਆਂ ਰਹਿਣ
ਕਿਵੇਂ ਪੁੱਤ? ਭੂਆ ਜੀ ਬੈਠੇ ਨੇ।
ਨਾਲੇ ਸੱਸਾਂ ਪੁੱਤ ਦਿੰਦੀਆਂ। ਨਿੱਕੀ ਨਿੱਕੀ ਕਣੀਆਂ ਮੀਂਹ ਪਿਆ ਪੈਂਦਾ ਗੋਡੇ।
ਸਾਡੀ ਨੂੰਹ ਰਾਣੀ ਰਮਨੀਤ ਕੌਰ ਤਾਏ ਦੀ ਪੋਤ ਨੂੰ। ਚਾਚੀ ਪ੍ਰਨੀਤ ਖੜੀ ਐ।
ਦੀ ਮਾਲਾ ਨੀ ਵਿੱਚ ਪੈਰ ਸਾਜ ਕੜਾ।
ਇੱਧਰ ਵੀ ਚਾਚੀ ਬੈਠੀ ਆ ਸਾਡੀ ਹਰਪ੍ਰੀਤ, ਸਾਡੀ ਭਾਬੀ ਜੱਸੂ ਬੈਠੀ ਆ, ਚਾਚੀ ਜੀ ਬੈਠੀ ਆ।
ਕਿੱਧਰ ਗਈ ਲਿਆਓ?
ਮੈਨੂੰ ਥੋੜਾ ਜਿਹਾ ਘੱਟ ਦੀਂਦਾ, ਗੁੱਸਾ ਨਾ ਕਰ ਜੋਗੇ, ਇਹ ਨਾ ਉਲਟ ਸੁਲਟ ਲੈ ਗਿਆ।
ਇਹਦਾ ਸਰਪੰਚ ਨਹੀਂ ਆ।
ਭਾਬੀ ਜੀ ਬੈਠੇ ਇੱਧਰ ਸਾਡੇ, ਗੁੜੀਆ ਬੈਠੀ ਆ ਸਾਡੀ। ਉਹ ਕਿਵੇਂ ਆ ਕਾਲਿਆ, ਕਾਇਮ ਆ? ਕਿਵੇਂ ਆ ਫਿਰ? ਆ ਜੋਧਪੁਰ ਦਾ ਮੇਰੀ ਭੂਆ ਜੀ ਦਾ ਲੜਕਾ ਦਵਿੰਦਰ ਸਿੰਘ ਡਿਪਟੀ ਡਾਇਰੈਕਟਰ ਰਿਟਾਇਰ ਹੋਇਆ। ਇਹ ਲੱਗਦਾ ਤੁਹਾਨੂੰ ਵੀ ਇਹ ਡਿਪਟੀ ਡਾਇਰੈਕਟਰ ਹੋਊਗਾ? ਹੈਂ ਆ ਰਾਜਿੰਦਰ ਆ ਪਰਮਿੰਦਰ ਡਾਕਟਰ ਜੀ ਢਿੱਲੋਂ ਬਰਿੰਡੇ ਵਾਲੇ ਮਸ਼ਹੂਰ। ਕਿਵੇਂ ਆ ਅਮਰਿੰਦਰ ਸਿੰਘ ਗੋਲਡੀ, ਕਿਵੇਂ ਹੋਰ ਅਮਰਿੰਦਰ ਸਿੰਘ ਚੌਹਾਨ ਜੀ ਸਾਡੇ। ਮੈਨੂੰ ਐਨਕ ਲਾ ਲੈਂਦੇ ਜੇ ਘੱਟ ਦੀਂਦਾ। ਇੱਧਰ ਤਾਂ ਭਾਬੀ ਵਰਗੀਆਂ ਖੜੀਆਂ ਹਨਾ, ਇੰਨਾ ਨਹੀਂ ਮੈਨੂੰ ਦੀਂਦਾ ਬਾਹਲਾ, ਹੁਣ ਦੀਂਦਾ। ਆ ਚਾਚੀ ਜੀ ਖੜਿਆ ਸਾਡੇ ਬਾਈ ਪੱਪਾ ਦੰਦੀਵਾਲ। ਆ ਲੈ ਆ ਢੋਲ ਵਜਾਈ, ਢੋਲ ਢੋਲ ਵਜਾ ਦੇ ਮਨਦੀਪ। ਓਏ ਓਏ ਆ ਸਾਡਾ ਰਾਜਾ ਉਲਖ ਜਸਕਰਨ ਢਿੱਲੋਂ, ਆ ਸਾਡੀ ਭੂਆ ਦੇ ਪੋਤਾ ਜੀ ਮਾਨਸਾ ਵਾਲੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਮਹਾਰਾਜ ਜੀ ਮਹਾਰਾਜ। ਮਾਮਾ ਸਿੰਘ ਢਿੱਲੋਂ ਕਿਆ ਹਾਲ ਹੈ? ਪ੍ਰਧਾਨ ਜੀ ਠੀਕ ਹੋ? ਆ ਮੇਰਾ ਮਿੱਤਾ ਯਾਰ ਪ੍ਰਧਾਨ।
ਓਏ ਮਾਂ ਦੀ ਚੋਚਲੀਏ,
ਕਿਵੇਂ ਆ? ਕਿਵੇਂ ਆ ਡਾਕਟਰ?
ਤੇਰੀ ਮਾਂ ਦੇ ਕੰਨ ਮਾਰੇ ਤੇਰੀ ਦੇ,
ਕਿਵੇਂ ਆ? ਕੰਜਦਾ ਐਂ ਬਲੌਗ ਚ ਪਾਉਂ ਮੈਂ, ਦੇਖ ਲਾ।
ਤੇਰੀ ਮਾਂ ਦੇ ਕੰਨ ਮਾਰੇ।
ਆ ਮੇਰਾ ਪੁੱਤ ਹੈ।
ਇਹ ਤੇਰਾ ਪੁੱਤ ਹੈ?
ਹਾਂ।
ਇਹ ਖਾਂਦਾ ਕੀ ਆ?
ਹੈ
ਇਹ ਖਾਂਦਾ ਕੀ ਆ? ਦਾਰੂ ਨਹੀਂ ਪੀਂਦਾ ਇਹ।
ਦਾਰੂ ਨਹੀਂ ਪੀਂਦਾ, ਸਭ ਕੁਝ ਖਾਂਦਾ।
ਇਹਦਾ ਬਾਰਾਂ ਸਾਲ ਆ।
ਹਾਂ
ਡਿਊਟੀ ਜੇਲ੍ਹ ਚ ਹੈ ਇਹਦੀ, ਡਿਊਟੀ ਜੇਲ੍ਹ ਚ ਹੈ ਇਹਦੀ।
ਹਾਂ ਪਛਾਣ ਲਓ ਇਹਨੂੰ ਵੀ ਇਹ ਡਿਊਟੀ ਜੇਲ੍ਹ ਚ ਹੈ। ਉਹ ਖੜ ਜਾ।
ਹਾਂ, ਉਧਰ।
ਆ ਆ ਪ੍ਰਭਦੀਪ ਸਿੰਘ ਨਾ ਮੈਂਬਰ।
ਕੀ ਹਾਲ ਹੈ ਜੀ?
ਹਾਂ ਹੈ ਮੈਂਬਰ, ਮੈਂਬਰ ਸਾਹਿਬ ਗੁੱਸਾ ਨਾ ਕਰਦੇ ਕਿਤੇ ਸਰਪੰਚ ਆ ਤੇ ਮੇਰਾ ਚਾ- ਚਾਚਾ ਬਲਵੀਰ ਆਇਆ ਨੇ ਛੱਤਰਾ ਬਾਈ, ਇਹ ਇਹ- ਇਹਦੀਆਂ ਦਿੱਤੀਆਂ ਹੀ ਖਾਣਾ ਸਾਰੇ ਟੱਬਰ ਅਸੀਂ। ਹਾਂ, ਇਹ ਸਾਡੇ ਘਰ ਦਾ ਖਾਜੀ ਆ, ਇਹੀ ਕਮਾਉਂਦਾ ਵਿਚਾਰਾ ਤੇ ਇਹਦੀਆਂ ਦਿੱਤੀਆਂ ਅਸੀਂ ਖਾਂਦੇ ਆ। ਜੰਟਾ ਸਿੰਘ।
ਐ ਆਖਿਆ ਕਰ ਹਰਵੰਸ ਸਿੰਘ ਸਰਵਾਣਾ ਜੰਗੀ ਰਾਣੇ ਵਾਲੇ।
ਹਰਵੰਸ ਸਿੰਘ ਸਰਵਾਣਾ ਜੰਗੀ ਰਾਣੇ ਵਾਲੇ, ਮੇਰੇ ਮਾਮਾ ਜੀ ਦਾ ਪੁੱਤ ਹੈ। ਆ ਲੈ ਭਤੀਜ, ਆ ਚੱਲੀ ਜਾਂਦਾ ਬਲੌਗ ਆਊਗਾ ਆਪਣਾ ਤੇ ਦੇਖ ਲਈ bhupindersinghchauhan ਤੇ YouTube ਕੱਢ ਲਈ, Facebook ਕੱਢ ਲਈ, Facebook page ਕੱਢ ਲਈ, ਸਭ ਤੇ ਆਊ, Instagram ਕੱਢ ਲਈ, ਸਾਰਿਆਂ ਦੇ bhupindersinghchauhan ਤੇ ਆਊਗਾ ਇਹ ਬਲੌਗ।
ਨਾ ਨਾ ਭੁੱਲ।
ਕਿਵੇਂ ਆ ਜੀ ਜੱਸੂ ਸਿੰਘ? ਐਨਕ ਲਾਉਣ ਦੇ ਮੈਨੂੰ ਨਾ ਫੇਰ ਆਊ ਤੇਰਾ ਬਾਈ। ਆਇਆ ਨਹੀਂ ਅਜੇ ਕੋਟਲੀ ਤੋਂ, ਫਿਰ ਤਾਂ ਘਰ ਦਾ ਮੁੰਡਾ ਹੈ ਰਸਤਾ। ਹੋਰ ਠੀਕ ਹੋ? ਮਨੀਸ਼ ਸਿੰਘ ਅੜ ਜਾ।
ਇਹ ਸਾਡੇ ਮਣੀ ਆ।
ਭਾਈ ਅਵਤਾਰ ਸਿੰਘ ਨੀਟੂ, ਜਿਹਨੂੰ ਅਸੀਂ ਘੈਂਟ ਘੈਂਟ ਕਹਿੰਦੇ ਸੀ। ਸਾਡਾ ਚਾਚਾ ਜੀ ਸੁਖਵੀਰ ਸਿੰਘ ਪ੍ਰਧਾਨ ਸਾਬਕਾ ਅਕਾਲੀ ਦਲ ਬਠਿੰਡਾ, ਚਾਚਾ ਜੀ ਜਗਸੀਰ ਸਿੰਘ ਇੰਜੀਨੀਅਰ ਤੇ ਰਾਜਾ ਔਲਖ ਨੂੰ ਤਾਂ ਜਾਣਦੇ ਹੋ, ਇਹ ਤਾਂ ਮੇਰੇ ਨਾਲ ਹੀ ਹੁੰਦਾ। ਤੇ ਆ ਜਸਕਰਨ ਬੋਲੀਆਂ ਵਾਲਾ, ਤੇ ਇਹ ਆਪਣਾ ਬਾਈ ਦਾ ਮੁੰਡਾ ਅਵਤਾਰ ਦਾ, ਨੀਟੂ ਦਾ, ਇਹ ਵੀ ਕੈਨੇਡਾ ਤੋਂ ਆਇਆ ਹੁਣੇ ਹੁਣੇ। ਆ ਮੇਰਾ ਜੀਜਾ ਸੁੱਖੀ ਬਾਈ ਬਠਿੰਡੇ ਵਾਲਾ, ਆ ਮੇਰਾ ਜੀਜਾ ਰਾਜਾ ਸੌਂਦੇ ਲਹਿਰੇ ਵਾਲਾ, ਇਹ ਸੁੱਤਾ ਹੀ ਪਿਆ।
ਸੁੱਤਾ ਭੈਣ ਦੇ ਨਾਲ ਕਾਹਦੇ ਨਾਲ ਮੈਂ ਜਾਗਦਾ ਤਾਂ।
ਤੇ ਸਰਪੰਚ ਸਾਹਿਬ ਵਿਚੋਲਾ ਸਾਹਿਬ ਮਾਹੀ ਨੰਗਲ ਵਾਲੇ, ਤੇ ਇਧਰ ਆਪਣੇ ਬਾਈ ਜੀ ਸਾਡੇ ਜਵਾਈ ਸਾਹਿਬ ਕੁਲਜੀਤ ਸਿੰਘ ਕਾਲਾ ਟਿੱਬਾ ਬਾਈ, ਤੇ ਸਵਰਨਾ ਜੰਗੀ ਰਾਣੇ ਵਾਲਾ ਮੇਰੇ ਮਾਮੇ ਦਾ ਮੁੰਡਾ ਛੋਟਾ, ਅਸੀਂ ਗੋਲੀਆਂ ਬਥੇਰੀਆਂ ਖੇਡੀਆਂ ਤੇ ਨਹਿਰ 'ਚ ਵੀ ਬੜੇ ਨਹਾਤੇ ਜੰਗੀ ਰਾਣੇ ਵਾਲੀ ਦੇ ਚ। ਤੇ ਰਾਜਵਿੰਦਰ ਸਿੰਘ ਸਰਵਾਣਾ ਜੰਗੀ ਰਾਣਾ, ਤੇ ਉਧਰ ਬਾਈ ਦਾ ਨਾਂ ਕੀ ਆ? ਹੈਂ? ਅੱਛਾ ਅੱਛਾ, ਆਪਣਾ ਭਾਂਜਾ ਕਾਲੇ, ਸਾਡਾ ਬਹੁਤਾ ਮੰਨ ਲਾ ਵੀ ਕਾ- ਕਾਲੇ ਟਿੱਬੇ ਵਾਲਾ ਚਾਚਾ ਸੀਰਾ। ਸਾਡਾ ਯਾਰ ਗੁਰਮੀਤ ਸਿੰਘ ਔਲਖ, ਅਸੀਂ ਇਕੱਠੇ ਵੀ ਪੜ੍ਹੇ ਆ, ਤੇ ਜੱਸਾ ਸਿੰਘ ਦੰਦੀਵਾਲ ਇਹ ਵੀ ਮੇਰੇ ਨਾਲ ਪੜ੍ਹਿਆ। ਰੌਣਕਾਂ ਲੱਗੀਆਂ ਪਈਆਂ ਘਰ ਸਰਦਾਰਾਂ ਦੇ।
ਆ ਗਿੱਲ ਸਾਡਾ ਯਾਰ ਆ ਜੁੰਡੀ ਦਾ, ਇਕਬਾਲ ਸਿੰਘ ਗਿੱਲ ਜੱਸੀ ਪਾਉ ਵਾਲੀ। ਸਾਡੇ ਲਾਭ ਕੁਛ ਵਰਗੇ, ਇਹ ਲਾਭ ਕੁਛ ਦੀ ਕਮਾਈ ਤੇ ਹੀ ਚੱਲੀ ਜਾਂਦਾ ਸਾਰਾ ਕੁਛ, ਇਹ। ਕਮਾਈ ਇਹੀ ਕਰਦਾ ਪੰਪ ਤੇ। ਹਾਂ, ਕਿਵੇਂ ਆ ਗੋਰਿਆ? ਬ- ਬੋਲ, ਬੋਲੀ ਛੱਡ ਦੇ ਇੱਕ।
ਵਧੀਆ ਵਧੀਆ ਬੋਲੀ ਪਾਵਾਂਗੇ। ਓ ਜੱਟਾਂ ਦੇ ਪੁੱਤ ਪਾਉਣ ਬੋਲੀਆਂ, ਸੁਣਤੇ ਪਾਉਂਦੇ ਗਾਣੇ, ਬਈ ਬਾਜ਼ੀਗਰ ਨੇ ਲਾਸਾਂ ਮੰਗਦੇ, ਓ ਬਾਜ਼ੀਗਰ ਨੇ ਲਾਸਾਂ ਮੰਗਦੇ, ਮਰਾਸੀ ਪਾਉਣ ਮਖਾਣੇ।
ਓਏ ਹਾਂ
ਕੁੜੀ ਦਾ ਪੁੱਤ ਕਰ ਕਰਾ ਕੇ ਜਾ ਬੈਠਦਾ ਥਾਣੇ, ਸੱਥਾਂ ਦੇ ਵਿੱਚ ਖੁੰਡ ਮਾਰ ਲੈਂਦੇ ਸੱਤਰ ਸਾਲ ਦੇ ਸਿਆਣੇ।
ਆ ਹੂੰ
ਕੁੜੀਓ ਪਾਉ ਗਿੱਧਾ, ਬੋਲੀਆਂ ਪਾਉਣ ਟਿਵਾਣੇ, ਕੁੜੀਓ ਪਾਉ ਗਿੱਧਾ, ਬੋਲੀਆਂ ਪਾਉਣ ਟਿਵਾਣੇ, ਕੁੜੀਓ ਪਾਉ।
ਪਾਓ ਕਿੱਦਾਂ
ਠੀਕ ਆ ਸਵਾਲ ਆ?
ਬਾਈ ਰਾਜੂ, ਮਨਪ੍ਰੀਤ, ਬਾਈ ਜੱਗਾ ਤੇ ਆਪਣੇ ਭਤੀਜ ਤੇ ਗੁਰਪ੍ਰੀਤ, ਬਾਈ ਚਮਨ, ਜੱਸੀ ਬਾਈ, ਆ ਹਰੀਓਮ ਆ ਸਾਡਾ। ਖੜਾ ਹੋ ਮਾੜਾ ਜਿਹਾ, ਦੋਨੇ ਖੜੇ ਹੋ। ਆ ਜਿਹੜਾ ਪ੍ਰੋਗਰਾਮ ਚੱਲੀ ਜਾਂਦਾ ਨਾ ਸਾਰਾ ਇਹਨਾਂ ਦੀ ਕਮਾਈ ਦਾ, ਦੋਨਾਂ ਦੀ ਦਾ। ਇਹ ਵਿਚਾਰੇ ਮਿਹਨਤ ਕਰਦੇ ਆ ਪੰਪ ਤੇ ਦਿਨ ਰਾਤ, ਚਾਰ ਰੁਪਏ ਜੁੜਦੇ ਆ ਤੇ ਫੇਰ ਸ਼ਾਹਬਾਜ਼ ਦਾ ਵਿਆਹ ਕਰਿਆ ਐਡਾ। ਇਹ ਪੁੱਤ ਆ ਮੇਰੇ ਇਹ। ਲ- ਇਹਦਾ ਉਰਲੇ ਦਾ ਨਾਂ ਲਵ ਹੈ, ਪਰਲੇ ਦਾ ਨਾਂ ਹਰੀਓਮ।